ਅਸੀਂ ਜਿੱਥੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਇਹ ਲੋਕਾਂ ਦੀ ਸੇਵਾ ਕਰਨ ਦੇ ਲਈ ਜਿਹੜੀਆਂ ਸੰਗਤਾਂ ਸਾਡਾ ਰਾਸ਼ਨ, ਕੋਈ ਸਮਾਨ ਹੜ੍ਹ ਪੀੜਤਾਂ ਲਈ ਲੈ ਕੇ ਆਉਂਦੀਆਂ ਨੇ, ਉਹਨਾਂ ਦੀ ਸਪੋਰਟ ਲਈ ਇੱਥੇ ਕੈਂਪ ਲਾਇਆ ਗਿਆ। ਅਸੀਂ ਪਹਿਲਾਂ ਵੀ ਬਹੁਤ ਵਾਰੀ ਇਹ ਗੱਲ ਕੀਤੀ ਹੈ ਕਿ ਇਸ ਕੈਂਪ ਦਾ ਸਿਰਫ ਇੱਕੋ ਇੱਕ ਪਰਪਸ ਹੈ ਕਿ ਜਿਹੜੇ ਸਾਡੇ ਹੜ੍ਹ ਪੀੜਤਾਂ ਦੀ ਹੈਲਪ ਕਰਨ ਵਾਸਤੇ ਦੂਰ ਦੁਰਾਡੇ ਤੋਂ ਸਾਡੇ ਵੀਰ ਆਉਂਦੇ ਆ, ਉਹਨਾਂ ਦਾ ਸਮਾਨ, ਉਹਨਾਂ ਦੀ ਹਰ ਇੱਕ ਚੀਜ਼ ਲੋੜਵੰਦਾਂ ਤੱਕ ਪਹੁੰਚਦੀ ਹੈ। ਅੱਜ ਇੱਥੇ ਸਾਡੇ ਵੀਰ ਆਏ ਨੇ ਸਿੱਧੂਪੁਰ ਕਲਾਂ ਫਤਿਹਗੜ੍ਹ ਸਾਹਿਬ ਤੋਂ। ਇਹ ਗੱਡੀ ਦੇ ਵਿੱਚ ਸਮਾਨ ਲੈ ਕੇ ਆਏ ਨੇ, ਇਹਦੇ ਵਿੱਚ ਕੰਬਲ ਵਗੈਰਾ ਨੇ, ਗੱਦੇ ਨੇ, ਹੋਰ ਸਮਾਨ ਹੈ। ਉਹ ਸਮਾਨ ਇੱਥੇ ਅਸੀਂ ਅੱਜ ਸਾਡੇ ਕੋਲੇ ਇੱਥੇ ਰੱਖਿਆ, ਇਹਨਾਂ ਨੇ ਕੈਂਪ ਦੇ ਵਿੱਚ ਜਮ੍ਹਾਂ ਕਰਾਇਆ। ਔਰ ਸਾਡੀ ਕੋਸ਼ਿਸ਼ ਹੈ, ਸਾਡੀਆਂ ਜਿਹੜੀਆਂ ਟੀਮਾਂ ਜਾਂਦੀਆਂ ਨੇ, ਉਹ ਟੀਮਾਂ ਉਹ ਸਾਰੇ ਦੇ ਸਾਰੇ ਸਮਾਨ ਨੂੰ ਇੱਥੋਂ ਬਾਕਾਇਦਾ ਰਜਿਸਟਰ ਦੇ ਉੱਤੇ ਦਰਜ ਕੀਤਾ ਹੋਇਆ ਤੇ ਇਹਨੂੰ ਅੱਗੇ ਲੋਕਾਂ ਤੱਕ, ਲੋੜਵੰਦਾਂ ਤੱਕ ਪਹੁੰਚਾਉਣ ਦਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਨਾਲ ਅਸੀਂ ਇਹ ਵੀ ਕਹਾਂਗੇ ਕਿ ਇੱਥੇ ਪਿਆ ਸਮਾਨ ਅਗਲੇ ਨਗਰ ਦੀ ਸੰਗਤ ਦੇ ਕੋਈ ਵੀ ਗੁਰਮੁਖ ਪਿਆਰੇ ਨਾਲ ਜਾਣ ਤਾਂ ਬੜੀ ਚੰਗੀ ਗੱਲ ਹੋਏਗੀ। ਅਸੀਂ ਸਿਰਫ ਇਹਨਾਂ ਨੂੰ ਉਹਨਾਂ ਘਰਾਂ ਤੱਕ ਪਹੁੰਚਾਵਾਂਗੇ ਜਿਨ੍ਹਾਂ ਘਰਾਂ ਦੇ ਵਿੱਚ ਇਸ ਚੀਜ਼ ਦੀ ਲੋੜ ਹੈ। ਚੰਗਾ ਇਹ ਹੋਏਗਾ ਕਿ ਇਹ ਸੰਗਤਾਂ ਆਪਦਾ ਸਮਾਨ ਆਪ ਉਹਨਾਂ ਸੰਗਤਾਂ ਤੱਕ ਪਹੁੰਚਾਉਣ। ਪਰ ਇਹਨਾਂ ਵੱਲੋਂ ਗੱਲ ਇਹ ਸੀ ਕਿ ਸਾਡਾ ਇੱਥੇ ਰੱਖ ਲਓ ਸਮਾਨ, ਤੋਂ ਇਹਨਾਂ ਦੇ ਕਹਿਣ ਦੇ ਮੁਤਾਬਕ ਇੱਥੇ ਕੇਰਾ ਰੱਖਣ ਲੱਗੇ ਆ। ਅਗਰ ਸਾਡਿਆਂ ਨੂੰ ਲੱਗੇਗਾ ਰਜਿਸਟਰ ਦੇ ਉੱਤੇ ਬਕਾਇਦਾ ਦਰਜ ਕਰਕੇ ਜਿਵੇਂ ਜਿਵੇਂ ਅੱਗੇ ਭੇਜਣਾ ਭੇਜਣਗੇ, ਕਿਹੜੇ ਘਰੇ ਗਿਆ ਉਹਦਾ ਰਿਕਾਰਡ ਤਿਆਰ ਕਰਨਗੇ। ਲੇਕਿਨ ਫਿਰ ਵੀ ਅਗਰ ਸਾਡੇ ਵੀਰਾਂ ਦਾ ਮਨ ਹੈ, ਮਨ ਹੋਵੇ ਫਿਰ ਵੀ ਕਿਸੇ ਦਿਨ ਆ ਕੇ ਅਗਰ ਜਿੰਨਾ ਚਿਰ ਇਹ ਸਮਾਨ ਪਿਆ ਹੈ, ਇਹ ਸਮਾਨ ਨੂੰ ਆਪਦੇ ਪਿੰਡਾਂ ਦੇ ਵਿੱਚ ਲਿਜਾ ਕੇ ਵੰਡ ਸਕਦੇ ਨੇ, ਵਰਤਾ ਸਕਦੇ ਨੇ। ਸੋ ਮੇਰੀ ਬੇਨਤੀ ਹੈ ਭਰਾਵੋ, ਅੱਜ ਲੋਕਾਂ ਨੂੰ, ਸੰਗਤਾਂ ਨੂੰ ਤੁਹਾਡੀ ਮਦਦ ਦੀ ਲੋੜ ਹੈ। ਆਓ ਆਪਾਂ ਤਕੜੇ ਹੋ ਕੇ ਇੱਥੋਂ ਗਾਹਾਂ ਜਿਹੜੀ ਗੱਲ ਦੀ ਲੋੜ ਹੈ ਉਹ ਵੱਡੀ ਲੋੜ ਹੈ। ਲੋਕਾਂ ਨੂੰ ਬੀਜ ਦੀ ਲੋੜ ਪੈਣੀ ਹੈ, ਲੋਕਾਂ ਨੂੰ ਖਾਦ ਦੀ ਲੋੜ ਪੈਣੀ ਹੈ, ਲੋਕਾਂ ਨੂੰ ਡੀਜ਼ਲ ਦੀ ਲੋੜ ਪੈਣੀ ਹੈ। ਉਹਦੇ ਲਈ ਤਕੜੇ ਹੋ ਕੇ ਹੰਭਲਾ ਮਾਰ ਗਏ ਆਪਾਂ। ਸਾਡੇ ਐਨ ਆਰ ਆਈ ਵੀਰ ਲੱਗੇ ਹੋਏ ਨੇ, ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਪੈਸਾ ਇੱਥੇ ਇਸ ਤਰ੍ਹਾਂ ਕਰਨ ਦੀ ਲੋੜ ਨਹੀਂ ਕਿ ਫਲਾਣੇ ਨੂੰ ਭੇਜਤਾ ਜੀ ਪੰਜ ਲੱਖ, ਫਲਾਣੇ ਨੂੰ ਭੇਜਤਾ ਦਸ ਲੱਖ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਖਰਚ ਕਰ ਹੀ ਰਹੇ ਹੋ, ਕਿਰਪਾ ਕਰਕੇ ਬਾਹਰੋਂ ਆਪਦੀ ਟੀਮ ਬਣਾ ਕੇ, ਕਮੇਟੀ ਬਣਾ ਕੇ ਉਹਦੇ ਬੰਦੇ ਭੇਜੋ। ਉਹਨਾਂ ਦੇ ਰਾਹੀਂ ਆਪ ਲੋਕਾਂ ਨੂੰ ਬੀ ਪ੍ਰੋਵਾਈਡ ਕਰਵਾਓ, ਆਪ ਲੋਕਾਂ ਨੂੰ ਖਾਦਾਂ ਪ੍ਰੋਵਾਈਡ ਕਰਵਾਓ, ਆਪ ਲੋਕਾਂ ਨੂੰ ਡੀਜ਼ਲ ਪ੍ਰੋਵਾਈਡ ਕਰਵਾਓ। ਹਾਂ, ਇੱਥੇ ਤੁਹਾਨੂੰ ਟਰੈਕਟਰਾਂ ਦੀ ਲੋੜ ਪਵੇ ਕਿਸੇ।